ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਆ ਰਹੇ ਆ ਜੋ ਕਿ ਪੈਦਲ ਯਾਤਰਾ ਕਰਕੇ ਆ ਰਹੇ ਆ, ਪੁੱਛਦੇ ਇਹਨਾਂ ਨੂੰ ਕਿੱਥੋਂ ਯਾਤਰਾ ਕੀਤੀ ਤੇ ਕਿੱਥੇ ਜਾ ਕੇ ਆਏ ਆ। ਖਾਲਸਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਸੀਂ ਇਹ ਪੈਦਲ ਯਾਤਰਾ ਕਰ ਰਹੇ ਹੋ, ਕਿੱਥੋਂ ਤੋਂ ਕਿੱਥੋਂ ਤੱਕ ਕੀਤੀ ਹੋਈ ਹੈ?
ਇਹ ਜ਼ਿਲ੍ਹਾ ਫਿਰੋਜ਼ਪੁਰ, ਇਹ ਪਿੰਡ ਫਿਰੋਜ਼ਸ਼ਾਹ ਜੀ ਤੇ ਸ੍ਰੀ ਦਰਬਾਰ ਸਾਹਿਬ ਮੱਥਾ ਟੇਕ ਕੇ ਆਈਦਾ ਜੀ ਹਰ ਸਾਲ।
ਕਿੰਨੇ ਸਾਲ ਹੋ ਗਏ ਤੁਹਾਨੂੰ ਜੀ?
ਸਾਨੂੰ ਸੱਤ ਸਾਲ ਹੋ ਗਏ।
ਕੀ ਨਾਮ ਕੀ ਜੀ ਆਪਣਾ?
ਕੁਲਦੀਪ ਸਿੰਘ ਜੀ।
ਸੱਤਾਂ ਸਾਲਾਂ ਦੇ ਵਿੱਚ ਤੁਹਾਡੇ ਨਾਲ ਕਿੰਨੇ ਕੁ ਯਾਰ ਦੋਸਤ ਆ ਜਾਂ ਇਹ ਯਾਤਰਾ ਦੇ ਵਿੱਚ ਉਤਸ਼ਾਹ ਕਿੰਨਾ ਕੁ ਵਧਿਆ ਉਹਨਾਂ ਦਾ ਜੀ?
ਇਹ ਜੀ ਅਸੀਂ ਜਦੋਂ ਪਹਿਲੀ ਵਾਰੀ ਸ਼ੁਰੂ ਕੀਤੀ ਉਦੋਂ ਮੰਨ ਕੇ ਚੱਲੋ ਚਾਰ ਕੁ ਜਾਣੇ ਸੀਗੇ ਜੀ, ਹੁਣ ਤੇਰਾਂ ਚੌਦਾਂ ਜਾਣੇ ਹੋ ਜਾਈਦੇ ਜੀ।
ਇਹ ਯਾਤਰਾ ਤੁਸੀਂ ਕਿੰਨੇ ਦਿਨਾਂ 'ਚ ਪੂਰੀ ਕਰਦੇ ਹੋ?
ਚਾਰਾਂ ਦਿਨਾਂ 'ਚ ਜੀ।
ਕਿੰਨੇ ਕਿਲੋਮੀਟਰ ਦਾ ਪਿੰਡ ਆਪਣਾ?
ਇਹ ਅਪ ਡਾਊਨ ਦੋ ਸੌ ਚਾਲੀ ਕਿਲੋਮੀਟਰ ਪੈ ਜਾਂਦਾ ਜੀ।
ਜਿਹੜੇ ਆਪਣੇ ਨੌਜਵਾਨ ਸਿੱਖ ਮੁੰਡੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਉਹ ਗੁਰੂ ਘਰ ਜਾਇਆ ਕਰਨ ਜੀ ਤੇ ਨਸ਼ਿਆਂ ਤੋਂ ਦੂਰ ਰਹਿਣ।
ਸਹੀ ਗੱਲ ਭਰਾ?
ਹਾਂਜੀ ਹਾਂਜੀ ਹਾਂਜੀ।
ਜਿਵੇਂ ਤੁਹਾਡੇ ਪੈਰਾਂ ਤੇ ਵੀ ਜ਼ਖਮ ਹੋਏ ਆ, ਕਿੱਦਾਂ ਦਰਦ ਮਹਿਸੂਸ ਹੋ ਰਿਹਾ ਕਿ ਨਹੀਂ?
ਨਾ ਨਾ ਜੀ, ਮਹਾਰਾਜ ਆਪੇ ਲੈ ਕੇ ਜਾਂਦਾ ਜੀ, ਆਪੇ ਘਰੇ ਚਲੇ ਜਾਈਦਾ ਜੀ, ਵਧੀਆ ਕਿਰਪਾ ਮਾਲਕ ਦੀ।
ਮੈਂ ਤੁਹਾਡੇ ਜਿਹੜਾ ਇਹ ਤੁਸੀਂ ਉਪਰਾਲਾ ਕਰਦੇ ਹੋ ਪੈਦਲ ਯਾਤਰਾ ਦਾ, ਮੈਂ ਤੁਹਾਨੂੰ ਲੱਖ ਲੱਖ ਵਧਾਈ ਦਿੰਦਾ, ਕਿਉਂਕਿ ਅੱਜ ਕੱਲ੍ਹ ਪੈਦਲ ਯਾਤਰਾ ਬਹੁਤ ਘੱਟ ਲੋਕ ਕਰਦੇ ਆ।
ਹਾਂਜੀ।
ਮੈਂ ਪਰਮਾਤਮਾ ਅੱਗੇ ਇਹੀ ਦੁਆ ਕਰਦਾ ਕਿ ਜਿਸ ਭਾਵਨਾ ਨਾਲ ਤੁਸੀਂ ਇਹ ਯਾਤਰਾ ਕਰਦੇ ਹੋ, ਤੁਹਾਡੀ ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।